ਕਿਸਾਨ ਆਗੂਆਂ ਨੇ ਅੱਜ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਵੱਡੇ ਐਲਾਨ ਕੀਤੇ ਤੇ ਹੁਣ ਕਿਸਾਨ ਇੱਕ ਵਾਰੀ ਫਿਰ ਤੋਂ ਦਿੱਲੀ ਧਰਨਾ ਲਾਣਗੇ। ਤੁਸੀਂ ਵੀ ਸੁਣੋ ਪੂਰੀ ਗੱਲਬਾਤ।
ਵੀ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਇਸ ਮੋਰਚੇ 'ਚ ਸ਼ਾਮਲ ਹੋਣ ਲਈ। 18 ਤਾਰੀਖ ਨੂੰ ਅਸੀਂ ਚੰਡੀਗੜ੍ਹ ਜਿਹੜਾ ਪਾਣੀਆਂ ਦਾ ਮੋਰਚਾ, ਐਨਵਾਇਰਮੈਂਟ ਦਾ ਮੋਰਚਾ, ਫੈਡਰਲ ਸਟਰਕਚਰ ਦਾ, ਚੰਡੀਗੜ੍ਹ ਦਾ ਮੋਰਚਾ ਤੇ ਕਿਸਾਨਾਂ ਦੇ ਕਰਜ਼ੇ ਦਾ ਮੋਰਚਾ, ਇਹਨਾਂ ਮੁੱਦਿਆਂ ਤੇ ਜਿਹੜਾ ਅਸੀਂ ਲਾਉਣ ਜਾ ਰਹੇ ਹਾਂ, ਉਹਦੀ ਸਾਰੀ ਰੂਪਰੇਖਾ ਅੱਜ ਅਸੀਂ ਉਲੀਕ ਲਈ ਹੈ। ਤੇ 18 ਤਾਰੀਖ ਨੂੰ ਅਸੀਂ ਸਾਰੇ ਮੋਹਾਲੀ ਪਹਿਲਾਂ ਇਕੱਠੇ ਹੋਵਾਂਗੇ, ਕਿਉਂਕਿ ਠੰਡ ਬਹੁਤ ਹੈ। ਉਸ ਦਿਨ ਇੱਕ ਜਗ੍ਹਾ ਇਕੱਠੇ ਹੋਵਾਂਗੇ। ਇਕੱਠੇ ਹੋ ਕੇ ਉਹ ਤੇ ਅਗਲੇ ਦਿਨ ਜਾਂ ਉਹ ਤੇ ਅਗਲੇ ਦਿਨ ਅਸੀਂ ਫਿਰ ਚੰਡੀਗੜ੍ਹ ਵੱਲ ਕੂਚ ਕਰਾਂਗੇ। ਇੱਕ ਵਾਰੀ ਇਕੱਠੇ ਹੋ ਕੇ ਪੂਰਾ ਜਲੂਸ ਦੀ ਸ਼ਕਲ 'ਚ ਅਸੀਂ ਚੰਡੀਗੜ੍ਹ ਨੂੰ ਕੂਚ ਕਰਾਂਗੇ। ਦੇਖਾਂਗੇ ਐਡਮਿਨਿਸਟ੍ਰੇਸ਼ਨ ਸਾਨੂੰ ਕਿੱਥੇ ਰੋਕਦਾ, ਕੀ ਨਹੀਂ। ਅਸੀਂ ਚੰਡੀਗੜ੍ਹ ਮੋਰਚਾ ਸਿਰਫ ਤੇ ਸਿਰਫ ਚੰਡੀਗੜ੍ਹ 'ਚ ਹੀ ਲਾਵਾਂਗੇ, ਅਸੀਂ ਮੋਹਾਲੀ ਬੈਠਣ ਵਾਲੇ ਨਹੀਂ। ਉਹ ਹੁਣ ਅਸੀਂ ਜਾ ਰਹੀ ਹੈ, ਸਾਡੀ ਟੀਮ ਜਾ ਰਹੀ ਹੈ ਮੋਹਾਲੀ, ਕਿੱਥੇ ਇਕੱਠੇ ਹੋਣਾ ਪਹਿਲਾਂ ਉਹ ਅਸੀਂ ਹੁਣ ਜਾ ਕੇ ਡਿਸਾਈਡ ਕਰਾਂਗੇ। ਸਾਰਿਆਂ ਨੂੰ ਸੁਨੇਹਾ ਦੇਵਾਂਗੇ ਵੀ ਇਸ ਜਗ੍ਹਾ ਇਕੱਠੇ ਹੋਣਾ। ਇਕੱਠੇ ਹੋ ਕੇ ਇੱਕ ਦਿਨ ਸਾਨੂੰ ਸਾਰਾ, ਜਿਵੇਂ ਫੌਜਾਂ ਲੜਾਈ ਤੋਂ ਪਹਿਲਾਂ ਆਪਣੀ ਪੋਜੀਸ਼ਨ ਲੈਂਦੀਆਂ, ਉਦਾਂ ਪੋਜੀਸ਼ਨ ਲੈਣ ਨੂੰ ਲੱਗ ਜਾਣਾ ਤੇ ਅਗਲੇ ਦਿਨ ਅਸੀਂ ਸਾਰੀਆਂ ਆਪਣੀਆਂ ਫੌਜਾਂ ਨੂੰ ਹਦਾਇਤਾਂ ਕਰਾਂਗੇ ਵੀ ਕਿਵੇਂ ਕਿਵੇਂ ਚੰਡੀਗੜ੍ਹ ਨੂੰ ਕੂਚ ਕਰਨਾ ਹੈ। ਤੋ ਇਹ ਇੱਕ ਤਾਂ ਇਹ ਫੈਸਲਾ ਹੋਇਆ। ਐਡਮਿਨਿਸਟ੍ਰੇਸ਼ਨ ਦੀ ਅਸੀਂ ਇਸ ਗੱਲੋਂ ਸਖਤ ਨਿੰਦਾ ਕਰਦੇ ਹਾਂ। ਉਹਨਾਂ ਨੇ ਸਾਨੂੰ ਕਿਹਾ ਸੀ ਤੁਹਾਨੂੰ ਦੱਸਾਂਗੇ, ਹਾਲੇ ਤੱਕ ਕੁਝ ਨਾ ਪੋਜ਼ਿਟਿਵ ਨਾ ਨੈਗੇਟਿਵ ਕੁਝ ਵੀ ਸਾਨੂੰ ਉਹਨਾਂ ਨੇ ਨਹੀਂ ਦੱਸਿਆ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸ਼ਹਿਰ ਹੈ। ਕਿਸੇ ਦਾ ਹੋਰ ਇਹਦੇ ਤੇ ਹੱਕ ਨਹੀਂ। ਇਹਦੇ ਤੇ ਕਬਜ਼ਾ ਕੀਤਾ ਹੋਇਆ ਨਜਾਇਜ਼ ਕੇਂਦਰ ਸਰਕਾਰ ਨੇ ਤੇ ਅਸੀਂ ਇਹਨੂੰ ਆਜ਼ਾਦ ਕਰਾਉਣਾ ਚਾਹੁੰਦੇ ਹਾਂ, ਪੰਜਾਬ ਦੇ ਹਵਾਲੇ ਕਰਵਾਉਣਾ ਚਾਹੁੰਦੇ ਹਾਂ ਚੰਡੀਗੜ੍ਹ ਨੂੰ ਐਜ਼ ਰਾਜਧਾਨੀ ਨਹੀਂ, ਪੰਜਾਬ ਦਾ ਇੱਕ ਹਿੱਸੇ ਦੇ ਤੌਰ ਤੇ। ਉਹਦੇ ਲਈ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਦੀ ਘੋਰ ਨਿੰਦਾ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ 18 ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਉਹਨਾਂ ਨੂੰ ਮੀਟਿੰਗ ਕਰਕੇ ਕਿਹਾ ਹੋਇਆ ਵੀ ਅਸੀਂ 34 ਚ ਆਉਣਾ, ਉਹਦਾ ਫੈਸਲਾ ਕਰਕੇ ਸਾਨੂੰ ਇਤਲਾਹ ਦੇ ਦੇਣਗੇ। ਨਹੀਂ ਤਾਂ 18 ਨੂੰ ਅਸੀਂ ਇਕੱਠੇ ਹੋਵਾਂਗੇ ਸਾਰਾ ਦਿਨ ਤੇ 19 ਨੂੰ ਅਸੀਂ ਸਾਰੀ ਸਟ੍ਰੈਟਜੀ ਡਿਕਲੇਅਰ ਕਰ ਦਾਂਗੇ ਅਸੀਂ ਚੰਡੀਗੜ੍ਹ ਨੂੰ ਕਿਵੇਂ ਮਾਰਚ ਕਰਨਾ।